ਹੁਸਨ ਓਏ, ਹੁਸਨ ਓਏ, ਬਾਹਰ ਕੋਈ ਆਇਆ ਈ।
ਅਸੀਂ ਕਿਹੜਾ ਬਿੱਲੋ ਕੁਝ ਦੇਣਾ ਕਿਸੇ ਦਾ। ਹਾਂ, ਬਸ ਬਾਹਰ ਹੀ ਰਵੇ, ਅੰਦਰ ਨਾ ਆਵੇ। ਬਾਹਰੋਂ ਹੀ ਮੋੜ ਦੇ, ਮੋੜ ਦੇ, ਮੋੜ ਦੇ।
ਮੋੜਦਾ। ਠੀਕ ਹੈ।
ਅਸੀਂ ਕਿਹੜਾ ਬਿੱਲੋ ਕੁਝ ਦੇਣਾ ਕਿਸੇ ਦਾ। ਯ ਯ
ਰੋਕ ਲਾ, ਰੋਕ ਲਾ।
ਉਹ ਹੱਥ ਦੇਈ ਜਾਂਦਾ, ਤਰਾਜ ਨਾ ਲਈ ਬਾਂਹ ਕਿਤੇ।
ਕੀ ਕੰਮ ਹੈ?
ਕੰਮ ਉਦਾਂ ਹੀ ਵਿਹਲਾ ਆਇਆ।
ਉਹ ਤੇ ਘਰੇ ਨਹੀਂ ਹੈਗਾ।
ਹੁਸਨ ਘਰੇ ਨਹੀਂ ਹੈਗਾ?
ਨਾ, ਸਵੇਰ ਦਾ ਗਿਆ।
ਵੇਖ ਲਈ, ਅੰਦਰੋਂ ਕੱਢਣਾ ਹੀ ਹੁਣ ਮੈਂ ਇਹਨੂੰ।
ਉਹ ਭਰਾ ਸਵੇਰ ਦਾ ਗਿਆ ਈ।
ਉਹ ਕੋਈ ਨਹੀਂ, ਘਾੜ ਘਾੜ ਦਾ ਮੈਂ ਪਾਣੀ ਪੀਤਾ, ਮੈਨੂੰ ਪਤਾ ਤੇਰੇ ਇੱਦੇ ਕਰ ਉੱਥੇ ਜਦੋਂ ਬਣਾਉਂਦੀ ਤੇ ਤਰਲੇ, ਭਾਜੀ ਸਾਡੀ ਬਣਾ ਦਿਓ, ਭਾਜੀ ਸਾਡੀ ਬਣਾ ਦਿਓ, ਆ ਪੈਸੇ ਵੱਧ ਲੈ ਲਿਓ, ਸੋਨਾ ਵੱਧ ਲੈ ਲਿਓ, ਦੋ ਸੌ ਵੱਧ ਲੈ ਲਿਓ। ਹੁਣ ਆਖ ਦਿੰਦੇ ਘਰੇ ਨਾ ਵੇਖੀ ਆ, ਅੰਦਰੋਂ ਕੱਢਣਾ ਇਹਨੂੰ, ਚੱਲ ਵੇਖੀ ਨਿਕਲਦਾ ਅੰਦਰੋਂ ਹੀ ਹੁਣੇ। ਆ ਓਏ ਬੈਠਾ ਫੁੱਫੜ ਤੇਰਾ, ਹੁਣ ਅੰਦਰ ਨਾ ਹੀ ਹੋਜ ਮਾਰ ਕੇ ਬੱਖੀਆਂ ਭੰਨੂਗਾ ਤੇਰੀਆਂ। ਕਿੱਦਾਂ
ਅਸੀਂ ਕਿਹੜਾ ਬਿੱਲੋ ਕੁਝ ਦੇਣਾ ਕਿਸੇ ਦਾ।
ਦਵਾਉਣਾ ਤੇਰਾ ਮੈਂ ਸਾਰੇ ਇਲਾਜ ਕਰਦਾ ਤੇਰੇ ਮੈਂ। ਤੂੰ ਹੁਣ ਵੀਰ ਜੀ ਉਦੋਂ ਤੇ ਭਰਾ ਨੂੰ ਨਾ ਕੋਈ ਅੰਦਰ ਨਾ ਆਵੇ।
ਉਹ ਕਿੱਦਾਂ ਵੀਰ ਜੀ? ਉਹ ਭਰਾ ਮੈਂ ਉਹਨੂੰ ਕਿਹਾ, ਮੈਂ ਅੰਦਰ ਨੂੰ ਆਉਂਦੇ, ਏਦਾਂ ਕਿਹਾ ਮੈਂ।
ਆਉਂਦੇ ਕੀ ਗੱਲ ਨੇਰੀ ਸੀ ਵੀ ਝੀਤਾਂ ਥਣੀ ਵੀ ਆਈ ਨਹੀਂ, ਬੂਹਾ ਤੁਸੀਂ ਬੰਦ ਕਰ ਦਿੰਦੇ, ਬੰਦਾ ਕੋ ਆ ਜੇ ਤੇ। ਰੋਜ਼ ਤੁਹਾਡਾ ਨਵਾਂ ਤੋਂ ਨਵਾਂ ਬਹਾਨਾ ਘੜਿਆ ਹੁੰਦਾ ਵਾ ਪੈਸੇ ਦਿੰਦੇ ਮਾਰਿਆਂ ਨੇ।
ਉਹ ਭਰਾ ਕੁੱਤਾ ਪੈ ਜਾਂਦਾ ਸੀ, ਬਹੁਤ ਆਦ ਬੰਦ ਕੀਤਾ ਸੀ।
ਕੋਈ ਨੀ, ਸਾਨੂੰ ਕੁੱਤੇ ਨਹੀਂ ਪੈਂਦਾ, ਅਸੀਂ ਉਤੋਂ ਵੱਡੇ ਕੁੱਤੇ ਆ।
ਤੇ ਕੋਹ ਕਹਿਣ ਦੇ ਕੁੱਤੇ ਨੂੰ ਕੁੱਤੇ ਪੈਂਦੇ ਆ।
ਤੇ ਉੱਤੋਂ ਪੈਸੇ ਨਹੀਂ ਦਿੰਦੇ, ਉੱਤੋਂ ਗੱਲਾਂ ਕਰਦੇ ਪੰਜਾਹ ਪੰਜਾਹ।
ਪੈਸੇ ਕਾਹਦੇ ਰਹਿੰਦੇ ਆ?
ਮੇਰੀ ਸੁਣ ਗੱਲ, ਆ ਸਾਲ ਡੇਢ ਸਾਲ, ਸਾਲ ਦੋ ਸਾਲ ਹੋ ਗਏ ਤੂੜੀ ਬਣਾਈ ਨੂੰ, ਠੀਕ ਆ, ਪੈਸੇ ਤੁਸੀਂ ਦਿੱਤੇ ਨਹੀਂ ਅਜੇ ਤੱਕ।
ਹਾਂ,
ਉਦੋਂ ਤਰਲੇ ਮਾਰਦੇ ਵੀ ਹਜ਼ਾਰ ਨੂੰ ਵੱਧ ਬਣਾ ਦੇ,
ਤੇ ਉਦੋਂ ਤੂੜੀ ਬਣਾਈ ਸੀ?
ਦੋ ਸਾਲ ਹੋ ਗਏ ਆ।
ਜਾ ਕੇ ਵੇਖ ਲੈ, ਜੇ ਦੋ ਸਾਲ ਪੁਰਾਣੀ ਤੂੜੀ ਘਰੇ ਸਾਡੇ ਹੋਊਗੀ, ਪੈਸੇ ਲੈ ਜੀ।
ਤੇ ਮੈਂ ਕਰਾਂ ਮੈਂ ਕਰਾਂ ਮੈਨੂੰ ਸਾਨ ਆ
ਡੰਗਰ ਖਾ ਕੇ
ਡੰਗਰ ਖਾ ਕੇ ਅਸੀਂ ਤੇ ਨਹੀਂ ਖਾਧੀ, ਸਾਨੂੰ ਪੈਸੇ ਚਾਹੀਦੇ ਤੇ ਮੈਂ ਦੱਸਾਂ ਬੰਦਿਆਂ ਵਾਂਗੂ।
ਤੇ ਡੰਗਰਾਂ ਤੋਂ ਲਾ।
ਨਹੀਂ ਡੰਗਰ ਦੁੱਧ ਡੰਗਰ ਪੀਂਦੇ ਆ, ਖੋਆ ਡੰਗਰ ਖਾਂਦੇ ਆ,
ਸਾਡੇ ਦੇ ਸਾਡੇ ਦਿੰਦੇ ਨਹੀਂ ਦੁੱਧ, ਸਾਡੇ ਦਿੰਦੇ ਨਹੀਂ ਅੰਡਰ ਸਾਡੇ ਡੰਗਰ ਤੇ।
ਮੂਤ ਪੀਂਦੇ ਜੋ ਬੰਦਿਆਂ ਤੇਰਾ ਪੈਸੇ ਦੇ ਦੇ, ਮੈਂ ਦੂਜੀ ਤਰ੍ਹਾਂ ਕਢਾ ਲੈਣੇ ਤੇ ਮੈਂ ਦੱਸਾਂ।
ਦੂਜੀ ਤਰ੍ਹਾਂ ਕਿੱਦਾਂ ਕਢਾ ਲੇਗਾ?
ਆ ਤੇਰੀਆਂ ਜਿਹੜੀਆਂ ਬੰਨੀਆਂ ਨਾ ਦੋ ਤੂੰ, ਇਹ ਲੈ ਜਾਣੀਆਂ ਮੈਂ ਖੋਲ ਕੇ ਤੈਨੂੰ ਦੱਸਾਂ।
ਤੇ ਲੈ ਜਾ, ਮੈਂ ਤੇ ਅੱਗੇ ਬੜਾ ਤੰਗ ਆਇਆ ਇਹਨਾਂ ਤੋਂ, ਨਾ ਇਹ ਦੁੱਧ ਦਿੰਦੀਆਂ।
ਆ ਫਿਰ ਤੁਹਾਡੀ ਬੀਬੀ ਵੀ ਆ ਜਾਂਦੀ ਮਗਰ ਹੀ ਐ, ਮੇਰਾ ਪੁੱਤ, ਮੇਰਾ ਮੱਝਾਂ, ਮੇਰਾ ਮੱਝਾਂ, ਮੇਰਾ ਮੱਝਾਂ।
ਬੀਬੀ ਦੇ ਦਾਜ ਚ ਗਈ, ਬੀਬੀ ਮਗਰ ਆ ਜਾਂਦੀ ਹੈ।
ਆ ਫਿਰ ਉਦੋਂ ਦਾਦੀ ਨੂੰ ਕੜੀ ਕਰ ਦਿੰਦੇ ਜੋ, ਕੋਈ ਪੈਸੇ ਦੇਣ ਤਾਂ ਵੀ ਦਾਦੀ ਕੜੀ ਕਰ ਦਿੰਦੇ ਜੋ, ਜੇ ਇੱਕ ਲੈਣਾ ਤਾਂ ਵੀ ਦਾਦੀ ਕੜੀ ਕਰ ਦਿੰਦੇ ਜੋ।
ਮੰਗ ਲੈ ਦਾਦੀ ਤੋਂ, ਮੰਗ ਲੈ ਦਾਦੀ ਤੋਂ।
ਦਾਦੀ ਕੋ ਮੰਗਲਾ ਤੇ
ਦਾਦੀ ਨੇ ਕਦੀ ਸਾਨੂੰ ਨਹੀਂ ਦਿੱਤੇ, ਤੈਨੂੰ ਕਿੱਥੋਂ ਦੇ ਦੂ?
ਬਵਾ ਨਾ ਕਰ ਤੇ ਬੰਦਿਆਂ ਕੋ ਮੈਨੂੰ ਤੀਹ ਪੈਂਤੀ ਹਜ਼ਾਰ ਰੁਪਏ ਰਹਿੰਦਾ ਤੁਹਾਡਾ ਦੇਣ ਵਾਲਾ, ਤੇ ਮੈਨੂੰ ਚਾਹੀਦੇ ਆ ਪਰਸੋਂ ਤੱਕ।
ਓਏ ਉਦੋਂ ਦੋ ਸਾਲ ਪਹਿਲਾਂ ਵੀਹ ਹਜ਼ਾਰ ਰੁਪਇਆ ਸੀ, ਹੁਣ ਪੈਂਤੀ ਇੱਕ ਵੱਖਰਾ ਵਿਆਜ ਲਾਤਾ। ਤੂੰ H D F C bank ਚ ਲੱਗਾ।
ਓ ਭਾਜੀ ਗੱਲ ਸੁਣੋ, ਸਤਾਰਾਂ ਟਰਾਲੀਆਂ ਤੇਰੀਆਂ ਬਣੀਆਂ ਤੇ ਜਿਹੜੀਆਂ ਗਿਆਰਾਂ ਫੁੱਫੜ ਦੀਆਂ ਲਵਾਈਆਂ ਈ, ਉਹ ਕਿੱਥੇ ਜਾਣੀਆਂ?
ਹਾਂ ਹਾਂ, ਤੇ ਫੁੱਫੜ ਤੇ ਫੁੱਫੜ ਤੋਂ ਲੈ ਜਾ ਕੇ ਤੇ
ਸਾਨੂੰ ਉਹਦੇ ਨਾਲ ਕੋਈ ਭਾਰ ਨਹੀਂ ਆ। ਤੂੰ ਕਹੇ ਮੇਰੇ ਕਹਿੰਦੇ ਲਾ ਦੇ ਤੇ ਅਸੀਂ ਤੇਰੇ ਕਹਿਣ ਤੇ ਲਾਤੀਆਂ ਇਹਨੂੰ ਤੇ ਮੈਂ ਦੱਸਾਂ। ਬੱਲੇ ਬੁੱਲੇ ਕੋਈ ਨਹੀਂ, ਤੇ ਮੈਂ ਪਾ ਲਿਆ ਨਾ ਥੱਲੇ ਲੰਮੇ ਆ ਪੱਦ ਨਹੀਂ ਬਾਹਰ ਨਿਕਲਦਾ, ਮੈਂ ਦੱਸਾਂ। ਤੂੰ ਮੇਰਾ ਸੁਭਾਅ ਨਹੀਂ ਜਾਣਦਾ, ਬੜਾ ਕੱਬਾ ਸੁਭਾਅ ਈ ਮੇਰਾ।
ਉਹ ਜਾ ਏ, ਮੇਰੀ ਸੁਣ ਗੱਲ, ਮੇਰੇ ਕਹਿੰਦੇ ਤੁਸੀਂ ਤੂੜੀ ਕਿੱਥੇ ਲਾਈ ਮਾਮਾ? ਮੈਂ ਤੂੜੀ ਲਾਉਣ ਨੂੰ ਕਿਹਾ ਮਾਸਾ ਪਿੱਛੇ ਕਰਕੇ ਲਾ ਦੇ, ਬੰਦੇ ਤੇਰੇ ਮੇਰੇ ਗਲ ਪੈ ਗਏ ਸੀ।
ਉਹਦੇ ਬੰਦੇ ਹੀ ਫੁੱਦੀ ਤੇਰੇ ਗਲ ਪਏ ਆ, ਤੈਨੂੰ ਧੂੰਦੇ ਫੜ ਕੇ ਤੈਨੂੰ ਆਹ ਘਸੀੜਦੇ ਜਿਵੇਂ ਸੁਹਾਗਾ ਨਹੀਂ ਫੇਰੀਦਾ ਜਾਂ ਸਕੂਟਰ ਕਰਾ ਚੱਲਦੇ, ਪੈਲੀ ਦਿਲ ਵਾਂਗੂ ਸਾਫ਼ ਰੱਖੀ ਆ, ਉਹ ਤਾਂ ਤੈਨੂੰ ਸਾਫ਼ ਕਰਦੇ। ਹੁਣ ਤੂੰ ਮੈਂ ਨਾ ਅਗਲੇ ਸਾਲ ਦੇ ਪੈਸੇ ਐਡਵਾਂਸ ਦੇਣੇ ਸੀ।
ਉਹ ਮੇਰੀ ਸੁਣ ਗੱਲ, ਐਡੀ ਐਡੀ ਮੰਮਾ ਤੁਹਾਡੀ ਰੀਪਰ ਨਾਲਾ ਛੱਡਦਾ ਤੂੜੀ 'ਚ, ਸਾਡੇ ਡੰਗਰ ਖਾਂਦੇ ਨਹੀਂ ਆ।
ਨਹੀਂ।
ਮੈਂ ਸਾਂਭ ਕੇ ਰੱਖੀ ਆ।
ਨਹੀਂ, ਜੇ ਨਾਲਾਂ ਛੱਡਦਾ ਸੀ, ਡਰਦਾ ਕਿਉਂ ਨਹੀਂ ਮਾਰਦਾ?
ਹਾਂ।
ਜੇ ਨਾਲਾਂ ਛੱਡਦਾ, ਉਦੋਂ ਕਿਉਂ ਬਣਾਈ ਸੀ? ਉਹਦਾ ਨਾ ਹਾ ਹਾ ਭੋਲੂ, ਤੁਹਾਡੇ ਰੀਪਰ ਵਰਗੀ ਤੂੜੀ ਪੰਜਾਬ ਚੋਂ ਨਹੀਂ ਮਿਲਣੀ। ਉਦੋਂ ਪੰਪ ਦਿੰਦਾ ਹੈ ਵੱਡੇ ਵੱਡੇ।
ਰੀਪਰ ਸਾਡੇ ਤੂੜੀ ਸਾਡੇ ਨਾੜ ਦੀ ਬਣੀ ਆ, ਰੀਪਰ ਵਰਗੀ ਦੀ ਬਣੀ।
ਤੁਹਾਡੇ ਨਾੜ ਦੀ ਨਾੜ ਤੁਹਾਡਾ ਬਰੈਂਪਟਨ ਚੋਂ ਆਇਆ ਇਹ।
ਸੌ ਰੀਪਰ ਸਾਡੇ ਅੱਗੇ ਪਿੱਛੇ ਤੁਰੇ ਫਿਰਦੇ ਆ, ਅਸੀਂ ਜਿੱਦਾਂ ਮਰਜ਼ੀ ਬਣਾ ਲਈਏ।
ਹੈਂ? ਆ ਤੁਹਾਡੇ ਸਾਰੇ ਅੜਾਏ ਬੋਲੀ ਚ ਸੌ ਹੈਗਾ ਆ, ਚਾਰ ਤੇ ਰੀਪਰ ਤੁਹਾਡੇ ਅੜਾਏ ਚ ਸੌ ਰੀਪਰ। ਉਹ ਪਿੰਡੋਂ ਤੈਨੂੰ ਮਾਮਾ ਮੰਗਵਾ ਸਾਈਕਲ ਨਾ ਜਾਂ ਤੈਨੂੰ ਰੀਪਰ ਕਿੰਨੇ ਦੇਣਾ ਓਏ?
ਮੈਂ ਮੰਗਵਾ ਕੀ ਕਰਨਾ, ਮੈਂ ਉਹਨਾਂ ਦੇ ਲਿਆਉਂਗਾ। ਮੈਂ ਕਹਿੰਦਾ ਵੀਰ ਜੀ ਤੂੜੀ ਬਣਾ ਦਿਓ, ਉਹਨਾਂ ਤੂੜੀ ਬਣਾ ਦੇ।
ਚੀ ਬਈ ਚੀ ਬਈ ਚੀ, ਮੂੰਹ ਵੇਖਿਆ ਆਪਣਾ?
ਆਹੋ।
ਮਾਮਾ ਦੂਜੀ ਵਰਗਾ ਟਾਈਮ ਕਰਗਾ ਤੇਰਾ ਮੂੰਹ ਐ ਉਂਗਲਾਂ ਇਹ ਕਰ ਚੱਲਦੀਆਂ।
ਉਹ ਜਾ ਓਏ ਤੁਰਿਆ ਜਾ, ਮੇਰੇ ਤੋਂ ਐਵੇਂ ਵਾਧੂ ਤੇ ਸੁਣਨ ਲਈ ਕੱਖ।
ਤੁਰਿਆ ਜਾ। ਸੁਣਾ।
ਮੈਂ ਤੈਨੂੰ ਤਾਂ ਨਹੀਂ ਕੋਈ ਕਹਿਣ ਡਿਆ।
ਕਿਉਂ ਨਹੀਂ ਕਹਿਣ ਡਿਆ?
ਕੋਈ ਪੈਸੇ ਦੇਣੇ ਆ।
ਨਾ ਵੀ ਹੈ ਦਈ ਤਾਂ ਵੀ ਤੇਰੇ ਮੈਂ ਲੀਕਾਂ ਵੇਖ ਕਿੱਦਾਂ ਕਢਾਉਂਦਾ। ਅਗਲੇ ਵਾਰੀ ਜਦੋਂ ਮੈਂ ਆਇਆ ਨਾ ਪੈਸੇ ਲੈਣ, ਆ ਟੇਬਲ ਤੇ ਲੰਮੇ ਪਾਉਣਾ ਤੈਨੂੰ ਤਾਂ ਵੇਖੀ ਪਟਾ ਕਿੱਦਾਂ ਫਿਰਦਾ।
ਹਾਂ, ਜਦੋਂ ਮੈਂ ਪੈਸੇ ਦੇਣ ਆਇਆ ਨਾ, ਮੈਂ ਡਾਂਗ ਤੇ ਲਾ ਕੇ ਤੇ ਕੱਲਾ ਕੱਲਾ ਚਿੱਤੜਾਂ ਤੇ ਮਾਰ ਕੇ ਜਾਣਾ ਈ।
ਅੱਛਾ, ਅੱਛਾ, ਸਕੂਲੇ ਮੈਡਮਾਂ ਵੇਖਣੇ ਕਿੱਦਾਂ ਕੁੱਟਦੀਆਂ ਮੂੰਹ ਦੇ ਪਾ ਕੇ, ਉਦਾਂ ਫਿਰਨਾ ਡੰਡਾ ਤੈਨੂੰ ਮੈਂ ਦੱਸਾਂ, ਤੂੰ ਹਿਸਾਬ ਲਾ ਲਈ ਆਪਣਾ।
ਤੇ ਜੇ ਅਗਲੀ ਵਾਰੀ ਤੂੜੀ ਦਾ ਡੰਡਾ ਲਾ ਗਿਆ ਨਾ।
ਤੇਰੀ ਤੂੜੀ ਬਣਾਉਣੀ ਕਿੰਨੇ ਅਗਲੀ ਰੀ ਭਾ? ਕਿਹੜੀਆਂ ਗੱਲਾਂ ਕਰਨਿਆ, ਬੰਦਿਆਂ ਵਾਂਗੂ ਪੈਸੇ ਦੇ, ਮੈਂ ਦੱਸਾਂ।
ਤੁਸੀਂ ਵੀਰ ਤਿੰਨ ਸਾਲ ਪਹਿਲਾਂ ਮੈਂ ਪੰਜ ਸਾਲ ਦਾ ਕੰਟਰੈਕਟ ਕੀਤਾ ਤੁਹਾਡੇ ਨਾਲ, ਪੰਜ ਸਾਲ ਤੱਕ ਤੁਸੀਂ ਤੂੜੀ ਬਣਾਓਗੇ ਮੇਰੀ।
ਆ ਦੂਜੀ ਤਰ੍ਹਾਂ ਲੈਣੇ ਆਉਂਦੇ ਮੈਨੂੰ।
ਦੋ ਸਾਲ ਰਹਿ ਗਏ ਵਿੱਚੋਂ,
ਆਹ ਦੋ ਸਾਲ ਤੇ ਹੋ ਗਏ ਤੇਰੀ ਪੈਸੇ ਨਹੀਂ ਦਿੱਤੇ ਤੇ ਅਸੀਂ ਤੂੜੀ ਕਾਹਦੀ ਬਣਾ ਦਈਏ?
ਤੇ ਕੰਟਰੈਕਟ ਪੰਜ ਸਾਲ ਦਾ, ਪੰਜ ਸਾਲ ਬਾਅਦ ਸਿੱਧੀ ਲੈ ਲਿਓ।
ਸਿੱਧੀ ਲਿਓ ਸਿੱਧੀ ਲਿਓ, ਆ ਤੂੜੀ ਦੇ ਦਿਆ ਕਰ ਨੂੰ ਜਿਆਦੀ ਗੱਲ ਤੇ।
ਉਹ ਬੋਲੇ ਮੂੰਹ ਨਾ ਬਣਾ ਵੱਡਾ, ਤੂੰ ਸਲਮਾਨ ਖਾਨ ਦਾ ਸਾਲਾ ਬਣ ਲੱਗਾ ਏਂ।
ਇਹ ਸਲਮਾਨ ਖਾਨ ਡਾਇਲੌਗ ਮਾਰਦਾ ਕਿੱਦਾਂ ਦੇ?
ਆਹੋ। ਏਦਾਂ ਦੇ।
ਇਹ ਤੁਮ ਕਿਆ ਜਾਨੋ ਕਾਤੀਆ ਹਮ ਸੇ।
ਜਾ ਜਾ, ਕੱਲ ਹੈ ਜੀ।
ਕੀ ਰਾਜੀ ਗੱਲ?
ਅੱਜ ਬੈਂਕ ਬੰਦ ਹੈ।
ਜੇ ਕਿਤੇ ਕੱਲ ਨਾ ਨਾ ਦਿੱਤੇ ਤੇ ਆਪਣਾ ਹਿਸਾਬ ਤੋਂ ਲਾ ਲਈ, ਮੈਂ ਧੁੰਦਾ ਵੇਖੀ ਕਿੱਦਾਂ ਤੈਨੂੰ ਕਰੀ ਹਾਂ ਭਰਾ ਨੂੰ ਗਾੜੀ।
ਜਾ ਜਾ, ਜਿਹੜੀ ਬੈਂਕ 'ਚ ਮੇਰਾ ਖਾਤਾ ਬੰਦ ਹੀ ਰਹਿੰਦੀ ਹੈ। ਜਾ।
ਹੂੰ, ਉਦੋਂ ਵੀ ਆਖ ਦਿੰਦਾ ਇਹ ਸਾਈਕਲ ਹੀ ਹੈ ਨਹੀਂ, ਮੈਂ ਲੱਗੇ ਨਾ ਬਾਜ਼ਾਰ ਗਿਆ ਵਾ। ਬਾਜ਼ਾਰ ਗਿਆ ਉਹ ਵੇਖ ਵਾ ਧੁੰਦਾ ਕਿੱਦਾਂ, ਬਾਜ਼ਾਰ ਹੀ ਧੂਣਾ ਗਿੱਟੀ ਦੁਕਾਨ ਲੱਗੇ ਨੂੰ।
ਜਿਹੜੀ ਦੁਕਾਨ 'ਚ ਮੇਰਾ ਖਾਤਾ ਨਾ,
ਹਾਂ, ਉਹ ਬੈਂਕ ਵਾਲੇ ਮਰ ਗਿਆ।
ਉਹ ਬੈਂਕ ਬੰਦ ਹੀ ਰਹਿੰਦੀ ਹੈ, ਜਿੱਦਣ ਖੁੱਲੂਗੀ ਉਦੋਂ ਲੈ ਜੀ ਜਾ।
ਕੀ ਗੱਲ, ਉਹ ਕਰੋਨਾ ਟਾਈਮ ਦਾ ਬਸ ਸੀਲ ਹੋ ਗਿਆ ਵਾ?
ਕੀ?
ਜਿਹੜੇ ਬੈਂਕ 'ਚ ਤੇਰਾ ਖਾਤਾ ਵਾ।
ਮੇਰੇ ਜਿਹੜੇ ਬੈਂਕ 'ਚ ਖਾਤਾ, ਉਹ ਪੈਸੇ ਲੈ ਕੇ ਭੱਜ ਗਈ ਆ।
ਭੱਜ ਗਈ, ਤੇਰੇ ਨਾਲ ਏਦਾਂ ਹੀ ਹੋਣਾ ਚਾਹੀਦਾ।
ਜਾਂ ਲੱਭ ਕੇ ਲਿਆਏਗਾ ਤੇ ਪੈਸੇ ਦਊਂਗਾ ਪੂਰੇ।
ਬਵਾ ਨਾ ਘਰ ਆ, ਮਾਰ ਕੇ ਗਮਲਾ ਤੇਰਾ ਸਿਰ ਪਾੜ ਦੇਣਾ ਮੈਂ।
ਪੂਰੇ ਉੱਨੀ ਰੁਪਏ ਮੈਂ ਜਮ੍ਹਾਂ ਕਰਾਏ ਸੀ।
ਹਾਂ, ਉਨੀਆਂ ਚ ਅੱਠ ਹੀ ਰਹਿ ਗਏ ਅਗਲੇ।
ਉੱਨੀ 'ਚ ਇੱਕ ਰੁਪਿਆ ਵੀ ਨਹੀਂ, ਹੁਣ ਮੇਰਾ ਰਿਚਾਰਜ ਹੋ ਜਾਣਾ ਸੀ।
ਬਵਾ ਨਾ ਕਰ, ਮੈਂ ਤੈਨੂੰ ਸਮਝਾ ਦੀ ਗੱਲ, ਮੈਨੂੰ ਪਰਸੋਂ ਪੈਸੇ ਚਾਹੀਦੇ, ਮੈਂ ਕੱਲ ਦੇ ਦਿਨ ਦੇਤਾ ਤੈਨੂੰ ਪੂਰਾ।
ਜਾ ਜਾ, ਅਸੀਂ ਕਿਹੜਾ ਬਿੱਲੂ ਕੁਝ ਦੇਣਾ ਕਿਸੇ ਦਾ।
ਹੂੰ, ਮਾਂ ਇਹਦਾ ਹੀ ਵੇਖ ਮੈਂ ਕਿੱਦਾਂ ਦਿੰਦਾ ਤੈਨੂੰ।
ਤੁਰ ਜਾ ਤੁਰ ਜਾ।
ਲੂਣ ਘੁੱਟਣਾ ਵਾ ਫੇਰ ਨਾ ਇਹਨਾਂ ਰਗੜਾ ਲਾਈਦਾ, ਸਮਝ ਲੱਗ ਗਈ ਨਾ? ਮੇਰਾ ਮੂੰਹ ਨਾ ਖਲਾ।
ਜਾ ਜਾ, ਤੁਰ ਜਾ ਤੁਰ ਜਾ।
ਆ ਠੱਗੋ ਠੱਗੋ ਠੱਗ ਉਂਤਰੇ।
ਤੁਰ ਜਾ। ਮਾਂ ਕੇ ਟਰੈਕਟਰ ਰੀਪਰ ਚਲਾਉਣ ਵਾਲਿਓ।